ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ mashroom ਦੀ new recipe. ਇਹ ਰੈਸਿਪੀ ਤੁਸੀਂ ਪਹਿਲਾਂ ਕਦੇ ਵੀ ਨਹੀਂ ਖਾਈ ਹੋਵੇਗੀ। ਇਹ ਰੈਸਿਪੀ ਇੰਨੀ ਜ਼ਿਆਦਾ ਹੈਲਦੀ ਹੈ ਅਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੈ ਅਤੇ ਇਹ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਨੂੰ ਬਣਾਉਣ ਲਈ ਸਾਨੂੰ ਸਿਰਫ mashroom ਦੀ ਅਤੇ ਘਰ ਦੇ ਮਸਾਲਿਆਂ ਦੀ ਜ਼ਰੂਰਤ ਹੈ, ਹੋਰ ਸਾਨੂੰ ਕਿਸੇ ਵੀ ਬਾਹਰ ਦੇ ਸਮਾਨ ਦੀ ਜ਼ਰੂਰਤ ਨਹੀਂ ਹੈਗੀ। ਇਸ ਨੂੰ ਅਸੀਂ ਸਿੰਪਲ ਫੁਲਕਿਆਂ ਨਾਲ ਅਤੇ ਪਰਾਂਠਿਆਂ ਨਾਲ ਵੀ ਲੈ ਸਕਦੇ ਹਾਂ। ਇਸ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ mashroom. ਦੋ ਪੈਕੇਟ ਅਸੀਂ mashroom ਦੇ ਲਏ ਨੇ। ਇਹਨਾਂ ਨੂੰ ਅਸੀਂ ਧੋ ਕੇ ਸੁਕਾ ਲੈਣਾ। ਹੁਣ ਅਸੀਂ ਇੱਕ ਕੱਦੂਕਸ ਲੈਣਾ। ਹੁਣ ਅਸੀਂ mashroom ਨੂੰ ਕੱਦੂਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਅਸੀਂ ਇਹ ਸਾਰੀਆਂ ਮਸ਼ਰੂਮਾਂ ਨੂੰ ਕੱਦੂਕਸ ਕਰ ਲੈਣਾ। ਇਹ ਸਾਰੀਆਂ mashroom ਮੈਂ ਕੱਦੂਕਸ ਕਰ ਲਈਆਂ ਨੇ। ਹੁਣ ਸਾਨੂੰ ਹੋਰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਹੁਣ ਸਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਅਦਰਕ ਤੇ ਲਸਣ ਦਾ ਪੇਸਟ ਚਾਹੀਦਾ ਸਾਨੂੰ, ਦੋ ਕੱਟੇ ਹੋਏ ਪਿਆਜ਼ ਚਾਹੀਦੇ ਨੇ ਤੇ ਦੋ ਕੱਟੇ ਹੋਏ ਟਮਾਟਰ ਚਾਹੀਦੇ ਨੇ ਤੇ ਫਰੈਸ਼ ਹਰਾ ਧਨੀਆ ਚਾਹੀਦਾ ਕੱਟਿਆ ਹੋਇਆ। ਇਹ ਚਾਰ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਹੁਣ ਅਸੀਂ ਗੈਸ ਔਨ ਕਰਕੇ ਫਰਾਈ ਪੈਨ ਰੱਖ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਦੋ ਵੱਡੇ ਚਮਚ ਘਿਓ ਦੇ ਪਾਵਾਂਗੇ। ਘਿਓ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਹੋਣ ਦੇਣਾ। ਹੁਣ ਅਸੀਂ ਇਹਦੇ ਵਿੱਚ ਦੋ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਨੂੰ ਅਸੀਂ ਹਲਕਾ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਹਲਕਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਦੋ ਕੱਟੇ ਹੋਏ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਨੂੰ ਵੀ ਅਸੀਂ ਥੋੜੀ ਦੇਰ ਲਈ ਭੁੰਨ ਲੈਣਾ। ਇਸ ਤਰ੍ਹਾਂ ਹੀ ਅਸੀਂ ਦੋਨੋਂ ਚੀਜ਼ਾਂ ਭੁੰਨ ਲਈਆਂ ਨੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਜੀਰਾ ਐਡ ਕਰਾਂਗੇ। ਜੀਰਾ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਪਾਵਾਂਗੇ। ਹੁਣ ਅਸੀਂ ਇਸ ਨੂੰ ਮਿਲਾ ਲਵਾਂਗੇ ਅਤੇ ਥੋੜੀ ਦੇਰ ਲਈ ਭੁੰਨ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਕੱਦੂਕਸ ਕੀਤੀ ਹੋਈ mashroom ਪਾ ਦੇਵਾਂਗੇ। ਇਹ ਮੈਂ ਇਹਦੇ ਵਿੱਚ ਸਾਰੀ ਪਾ ਦਿੱਤੀ ਹੈ।
ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਇਸ ਨੂੰ ਮੈਂ ਚੰਗੀ ਤਰੀਕੇ ਨਾਲ ਮਿਲਾ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਤਿੰਨ ਚਾਰ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਤੁਸੀਂ ਜੇ ਮਿਰਚ ਵੱਧ ਖਾਂਦੇ ਹੋ ਤਾਂ ਲਾਲ ਮਿਰਚ ਇਹਦੇ ਵਿੱਚ ਐਡ ਕਰ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾਇਆ। ਇਹਨਾਂ ਸਭ ਚੀਜ਼ਾਂ ਨੂੰ ਅਸੀਂ ਪਾ ਕੇ ਮਿਕਸ ਕਰ ਲੈਣਾ। ਇਸ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਲਾ ਲਿਆ ਹੈ। ਹੁਣ ਅਸੀਂ ਇਹ ਸਾਰੀਆਂ ਚੀਜ਼ਾਂ ਐਡ ਕਰ ਦਿੱਤੀਆਂ ਨੇ। ਹੁਣ ਅਸੀਂ ਇਸ ਨੂੰ ਥੋੜ੍ਹੀ ਦੇਰ ਲਈ ਇੱਦਾਂ ਹੀ ਚਲਾਵਾਂਗੇ। ਹੁਣ ਅਸੀਂ ਇਸ ਨੂੰ ਰਿੱਝਣ ਲਈ ਰੱਖ ਦੇਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਹੈਗਾ। ਜਦੋਂ ਤੱਕ ਇਹ ਰਿੱਝੇਗੀ ਉਦੋਂ ਤੱਕ ਇਹ ਪਾਣੀ ਚੰਗੀ ਤਰੀਕੇ ਨਾਲ ਸੁੱਕ ਜਾਵੇਗਾ ਅਤੇ ਸਾਡੀ bhurji ਇੱਕਦਮ ਸੁੱਕੀ ਤੇ ਵਧੀਆ ਪੱਕ ਜੂਗੀ। ਹੁਣ ਅਸੀਂ ਇਸ ਨੂੰ ਢੱਕ ਦਿੰਦੇ ਹਾਂ। ਦੋ ਮਿੰਟ ਲਈ ਅਸੀਂ ਇਸ ਨੂੰ ਢੱਕ ਕੇ ਰੱਖਣਾ। ਹੁਣ ਅਸੀਂ ਇਸ ਨੂੰ ਚੈੱਕ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਸਾਰਾ ਪਾਣੀ ਇਹਦੇ ਵਿੱਚੋਂ ਸੁੱਕ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ। ਸਾਡੀ ਗਰਮਾ ਗਰਮ mashroom ਦੀ bhurji ਇੱਕਦਮ ਪੱਕ ਚੁੱਕੀ ਹੈ। ਹੁਣ ਅਸੀਂ ਇਸ ਨੂੰ ਮਿਕਸ ਕਰ ਲਵਾਂਗੇ ਹਰੇ ਧਨੀਏ ਨੂੰ ਇਹਦੇ ਵਿੱਚ। ਚੰਗੀ ਤਰ੍ਹਾਂ ਅਸੀਂ ਇਸ ਨੂੰ ਮਿਲਾ ਲੈਣਾ ਤੇ ਹੁਣ ਅਸੀਂ ਗੈਸ ਆਫ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇੱਕਦਮ ਪੱਕ ਚੁੱਕੀ ਹੈ ਇਹ। ਹੁਣ ਅਸੀਂ ਇਸ ਨੂੰ ਇੱਕ ਬਾਊਲ ਵਿੱਚ ਕੱਢ ਲਵਾਂਗੇ। ਅਸੀਂ ਇਸ ਨੂੰ ਬਾਊਲ ਵਿੱਚ ਕੱਢ ਲਿਆ ਹੈ। ਤੁਸੀਂ ਦੇਖ ਸਕਦੇ ਹੋ ਇੱਕਦਮ ਗਰਮਾ ਗਰਮ mashroom ਦੀ bhurji ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਸ ਨੂੰ ਸਰਵ ਕਰਨ ਲਈ ਇੱਕ ਕਟੋਰੀ ਵਿੱਚ ਇਸ ਨੂੰ ਪਾ ਦੇਵਾਂਗੇ ਅਤੇ ਇਹਦੇ ਨਾਲ ਅਸੀਂ ਦੋ ਗਰਮਾ ਗਰਮ ਫੁਲਕੇ ਲਵਾਂਗੇ। ਫੁਲਕਿਆਂ ਉੱਤੇ ਅਸੀਂ ਫਰੈਸ਼ ਮਲਾਈ ਲਗਾਵਾਂਗੇ। ਮਲਾਈ ਲਗਾ ਕੇ ਅਸੀਂ ਇਸ mashroom ਦੀ bhurji ਨਾਲ ਇਹਨਾਂ ਨੂੰ ਸਰਵ ਕਰਾਂਗੇ। ਇਹ ਇੱਕਦਮ mashroom ਦੀ new recipe ਹੈ। ਤੁਸੀਂ ਵੀ ਇਸ ਤਰੀਕੇ ਨਾਲ mashroom ਦੀ bhurji ਨੂੰ ਜ਼ਰੂਰ ਬਣਾ ਕੇ ਦੇਖੋ। ਤੁਸੀਂ ਆਪ ਵੀ ਖਾਓ ਅਤੇ ਬੱਚਿਆਂ ਨੂੰ ਵੀ ਖਵਾਓ। ਜੇਕਰ ਤੁਹਾਡੇ ਘਰ ਵਿੱਚ ਕੋਈ ਰਿਸ਼ਤੇਦਾਰ ਆਉਂਦਾ ਤਾਂ ਤੁਸੀਂ ਇਸ ਤਰੀਕੇ ਨਾਲ, ਨਵੇਂ ਤਰੀਕੇ ਨਾਲ ਇਹ mashroom ਦੀ bhurji ਉਹਨਾਂ ਨੂੰ ਬਣਾ ਕੇ ਖਵਾ ਸਕਦੇ ਹੋ। ਮਹਿਮਾਨ ਤੁਹਾਡੀਆਂ ਤਾਰੀਫਾਂ ਕਰਨਗੇ।
ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਐਸੇ ਤਰ੍ਹਾਂ ਦੀਆਂ ਨਿਊ ਵੀਡੀਓਜ਼ ਨੂੰ ਦੇਖਣ ਲਈ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਸ ਨੂੰ ਅਸੀਂ ਪਰਾਂਠਿਆਂ ਨਾਲ ਵੀ ਖਾ ਸਕਦੇ ਹਾਂ। ਇਹ ਗਰਮਾ ਗਰਮ mashroom ਦੀ bhurji ਨੂੰ ਪਰਾਂਠਿਆਂ ਨਾਲ ਬੱਚੇ ਬਹੁਤ ਪਸੰਦ ਕਰਦੇ ਨੇ। ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਇਹ ਜ਼ਰੂਰ ਬਣਾ ਕੇ ਖਵਾਓ। ਜੇ ਤੁਸੀਂ mashroom ਦੇ ਪਰਾਂਠਿਆਂ ਦੀ ਰੈਸਿਪੀ ਦੇਖਣਾ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, mashroom ਦੇ ਪਰਾਂਠਿਆਂ ਦੀ ਰੈਸਿਪੀ ਨੂੰ ਦੇਖ ਸਕਦੇ ਹੋ।